ਹਾਂਜੀ ਹਾਂਜੀ ਸਿੰਘ ਸਾਹਿਬ, ਪੇਸ਼ਾਵਰ 'ਚ ਘਟਨਾ ਵਾਪਰੀ ਹੈਗੀ ਹੈ, ਕੀ ਕਹਿਣਾ ਚਾਹੁੰਦੇ?
ਬੜੀ ਦੁਖਦਾਈ ਖਬਰ ਜਿਹੜੀ ਹੈ ਪ੍ਰਾਪਤ ਹੋਈ ਹੈ ਹੁਣੇ ਕਿ ਪੇਸ਼ਾਵਰ ਤੋਂ 20 ਕਿਲੋਮੀਟਰ ਦੂਰ ਬਾੜਾ ਨਾਮ ਦੀ ਇੱਕ ਜਗ੍ਹਾ ਹੈ ਖੈਬਰ ਏਜੰਸੀ ਦੇ ਵਿੱਚ, ਉੱਥੇ ਦੋ ਸਿੱਖ ਨੌਜਵਾਨ ਸਰਦਾਰ ਰਣਜੀਤ ਸਿੰਘ, ਸਰਦਾਰ ਕੁਲਜੀਤ ਸਿੰਘ, ਉਹਨਾਂ ਦੀ ਦੁਕਾਨ ਦੇ ਉੱਤੇ ਬੈਠਿਆਂ ਦੀ ਗੋਲੀਆਂ ਮਾਰ ਕੇ ਜਿਹੜਾ ਹੈ ਉਹ ਹੱਤਿਆ ਕਰ ਦਿੱਤੀ ਗਈ। ਇਹ ਬਹੁਤ ਮੰਦਭਾਗੀ ਜਿਹੜੀ ਹੈ ਉਹ ਘਟਨਾ ਹੈ ਔਰ ਇਸ ਘਟਨਾ ਨੇ ਸਿੱਖ ਦਿਲਾਂ ਨੂੰ ਵੱਡੀ ਭਾਰੀ ਠੇਸ ਪਹੁੰਚਾਈ ਹੈ। ਪਾਕਿਸਤਾਨ ਗਵਰਨਮੈਂਟ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਸ ਘਟਨਾ ਦੀ ਡੂੰਘਾਈ ਦੇ ਨਾਲ ਤਫਤੀਸ਼ ਜਿਹੜੀ ਹੈ ਉਹ ਕਰਵਾਈ ਜਾਏ ਕਿ ਉਹ ਕਿਹੜੀਆਂ ਏਜੰਸੀਆਂ ਨੇ ਜਿਹੜੀਆਂ ਪਾਕਿਸਤਾਨ ਦੇ ਅੰਦਰ ਇਸ ਤਰ੍ਹਾਂ ਸਿੱਖਾਂ ਨੂੰ ਟਾਰਗੇਟ ਕਰ ਰਹੀਆਂ ਨੇ। ਸਾਡੇ ਵਾਸਤੇ ਸਿੱਖਾਂ ਨੂੰ ਟਾਰਗੇਟ ਕਰਨਾ ਜਿਹੜਾ ਹੈ ਉਹ ਬੜਾ ਅਸਹਿ ਹੈ। ਔਰ ਇਹ ਜਿਹੜੇ ਦੋ ਸਿੱਖ ਨੌਜਵਾਨ ਸੀ, 30-30, 32-32 ਸਾਲ ਦੇ ਸੀ, ਇਹਨਾਂ ਨੂੰ ਟਾਰਗੇਟ ਕਰਕੇ ਦੁਕਾਨ ਦੇ ਵਿੱਚ ਬੈਠਿਆਂ ਗੋਲੀਆਂ ਮਾਰੀਆਂ ਗਈਆਂ ਨੇ। ਅਸੀਂ ਇਹਨਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਜਿਹੜੀ ਹੈ ਉਹ ਜ਼ਾਹਰ ਕਰਦੇ ਹਾਂ ਔਰ ਵਾਹਿਗੁਰੂ ਅੱਗੇ ਅਰਦਾਸ ਹੈ ਇਹਨਾਂ ਦੀ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਇੱਕ ਵਾਰੀ ਫੇਰ ਪਾਕਿਸਤਾਨ ਗਵਰਨਮੈਂਟ ਨੂੰ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਇਸ ਘਟਨਾ ਦੀ ਜਿਹੜੀ ਹੈ ਜਾਂਚ ਉਹ ਬਰੀਕੀ ਦੇ ਨਾਲ ਕਰਵਾਈ ਜਾਏ। ਕੌਣ ਉਹ ਲੋਕ ਨੇ, ਕਿਹੜੀਆਂ ਉਹ ਏਜੰਸੀਆਂ ਨੇ ਜਿਹੜੀਆਂ ਸਿੱਖਾਂ ਦੇ ਉੱਤੇ ਇਸ ਤਰ੍ਹਾਂ ਹਮਲੇ ਕਰਵਾ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਗੱਲਬਾਤ ਕੀਤੀ ਸਿੰਘ ਸਾਹਿਬ ਪਾਕਿਸਤਾਨ 'ਚ ਕਿਸੇ?
ਮੇਰੀ ਪੇਸ਼ਾਵਰ ਵੀ ਗੱਲਬਾਤ ਹੋਈ ਹੈ, ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਨਾਲ ਵੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਵੀ ਇਸ ਘਟਨਾ ਬਾਰੇ ਦੱਸਿਆ ਕਿ ਇਹ ਟਾਰਗੇਟ ਜਿਹੜੀ ਹੈ ਉਹ ਕਿਲਿੰਗ ਹੈ ਔਰ ਪੋਸਟਮਾਰਟਮ ਵਾਸਤੇ ਜਿਹੜਾ ਇਹਨਾਂ ਦੀਆਂ ਜਿਹੜੀਆਂ ਡੈੱਡ ਬੋਡੀਆਂ ਉਹ ਪੇਸ਼ਾਵਰ ਲਿਆਂਦੀਆਂ ਗਈਆਂ ਨੇ ਤੇ ਪਾਕਿਸਤਾਨ ਸਰਕਾਰ ਵੱਲੋਂ ਅਜੇ ਕੋਈ ਅਧਿਕਾਰਤ ਬਿਆਨ ਜਿਹੜਾ ਉਹ ਨਹੀਂ ਆਇਆ। ਸਾਰੀ ਜਾਣਕਾਰੀ ਜਿਹੜੀ ਹੈ ਪੇਸ਼ਾਵਰ ਤੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਅਮੀਰ ਸਿੰਘ ਤੋਂ ਪ੍ਰਾਪਤ ਕੀਤੀ ਹੈ। ਬੜੀ ਦੁਖਦਾਈ ਘਟਨਾ ਹੈ।
ਸਹਿਮ ਕਿਸ ਤਰ੍ਹਾਂ ਦਾ ਹੈਗਾ ਕੋਈ?
ਦੇਖੋ, ਪੇਸ਼ਾਵਰ ਦਾ ਜਿਹੜਾ ਇਲਾਕਾ ਹੈਗਾ ਉੱਥੇ ਤਾਂ ਸਿੱਖਾਂ ਦੇ ਅੰਦਰ ਹਮੇਸ਼ਾ ਹੀ ਸਹਿਮ ਬਣਿਆ ਰਹਿੰਦਾ ਹੈ, ਕਿਉਂਕਿ ਉੱਥੇ ਇਹ ਪਹਿਲੀ ਟਾਰਗੇਟ ਕਿਲਿੰਗ ਨਹੀਂ ਹੋਈ ਹੈ। ਪਹਿਲੋਂ ਵੀ ਇਸ ਤੋਂ ਕਈ ਵਾਰ ਸਿੱਖਾਂ ਨੂੰ ਇਸ ਤਰ੍ਹਾਂ ਗੋਲੀਆਂ ਮਾਰ ਕੇ ਜਿਹੜਾ ਹੈ ਉਹ ਨਿਸ਼ਾਨਾ ਬਣਾਇਆ ਗਿਆ ਔਰ ਪਾਕਿਸਤਾਨ ਸਰਕਾਰ ਜਿਹੜਾ ਹੈ ਉਹ ਦੋਸ਼ੀਆਂ ਨੂੰ ਲੱਭਣੋਂ ਜਿਹੜਾ ਬਿਲਕੁਲ ਨਾਕਾਮਯਾਬ ਰਹੀ ਹੈ ਔਰ ਨਾ ਹੀ ਸਿੱਖਾਂ ਨੂੰ ਕੋਈ ਜਾਣਕਾਰੀ ਦਿੱਤੀ ਹੈ ਕਿ ਇਹ ਟਾਰਗੇਟ ਕਿਲਿੰਗ ਜਿਹੜੀ ਪਹਿਲੋਂ ਵੀ ਹੋਈ ਹੈ ਉਸ ਮਸਲੇ ਦੇ ਵਿੱਚ ਕੌਣ ਇਨਵੋਲਵ ਹੈ ਜਾਂ ਕਿਹੜੀਆਂ ਏਜੰਸੀਆਂ ਇਨਵੋਲਵ ਹੈ ਜਾਂ ਕਿਹੜੇ ਬੰਦੇ ਆ।
ਸਾਰੀ ਜਾਣਕਾਰੀ ਜਿਹੜੀ ਹੈ ਪੇਸ਼ਾਵਰ ਤੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਅਮੀਰ ਸਿੰਘ ਤੋਂ ਪ੍ਰਾਪਤ ਕੀਤੀ ਹੈ। ਬੜੀ ਦੁਖਦਾਈ ਘਟਨਾ ਹੈ।
ਸਹਿਮ ਕਿਸ ਤਰ੍ਹਾਂ ਦਾ ਹੈਗਾ ਕੋਈ?
ਦੇਖੋ, ਪੇਸ਼ਾਵਰ ਦਾ ਜਿਹੜਾ ਇਲਾਕਾ ਹੈਗਾ, ਉੱਥੇ ਤਾਂ ਸਿੱਖਾਂ ਦੇ ਅੰਦਰ ਹਮੇਸ਼ਾ ਹੀ ਸਹਿਮ ਬਣਿਆ ਰਹਿੰਦਾ ਹੈ, ਕਿਉਂਕਿ ਉੱਥੇ ਇਹ ਪਹਿਲੀ ਟਾਰਗੇਟ ਕਿਲਿੰਗ ਨਹੀਂ ਹੋਈ ਹੈ। ਪਹਿਲੋਂ ਵੀ ਇਸ ਤੋਂ ਕਈ ਵਾਰ ਸਿੱਖਾਂ ਨੂੰ ਇਸ ਤਰ੍ਹਾਂ ਗੋਲੀਆਂ ਮਾਰ ਕੇ ਜਿਹੜਾ ਹੈ ਉਹ ਨਿਸ਼ਾਨਾ ਬਣਾਇਆ ਗਿਆ ਔਰ ਪਾਕਿਸਤਾਨ ਸਰਕਾਰ ਜਿਹੜਾ ਹੈ ਉਹ ਦੋਸ਼ੀਆਂ ਨੂੰ ਲੱਭਣੋਂ ਜਿਹੜਾ ਬਿਲਕੁਲ ਨਾਕਾਮਯਾਬ ਰਹੀ ਹੈ ਔਰ ਨਾ ਹੀ ਸਿੱਖਾਂ ਨੂੰ ਕੋਈ ਜਾਣਕਾਰੀ ਦਿੱਤੀ ਹੈ ਕਿ ਇਹ ਟਾਰਗੇਟ ਕਿਲਿੰਗ ਜਿਹੜੀ ਪਹਿਲੋਂ ਵੀ ਹੋਈ ਹੈ, ਉਸ ਮਸਲੇ ਦੇ ਵਿੱਚ ਕੌਣ ਇਨਵੋਲਵ ਹੈ ਜਾਂ ਕਿਹੜੀਆਂ ਏਜੰਸੀਆਂ ਇਨਵੋਲਵ ਹੈ ਜਾਂ ਕਿਹੜੇ ਬੰਦੇ ਇਨਵੋਲਵ ਹੈ, ਪਾਕਿਸਤਾਨ ਗੌਰਮੈਂਟ ਨੇ ਕਦੇ ਨਹੀਂ ਦੱਸਿਆ। ਤਾਂ ਪਾਕਿਸਤਾਨ ਸਰਕਾਰ ਦਾ ਫਰਜ਼ ਬਣਦਾ ਕਿ ਉਹ ਸਿੱਖਾਂ ਦੀ ਜਾਨ ਮਾਲ ਔਰ ਉਹਨਾਂ ਦੇ ਕਾਰੋਬਾਰਾਂ ਦੀ ਜਿਹੜੀ ਹੈ ਉਹ ਸੁਰੱਖਿਆ ਕਰੇ, ਹਿਫਾਜ਼ਤ ਕਰੇ।